ਕਿਸੇ ਵਕਤ ਪਹਿਲਾਂ ਰਾਗਵ ਚੱਡਾ ਨੇ ਚਲਾਇਆ ਸੀਗਾ ਕੇਜਰੀਵਾਲ ਦੇ ਇਸ਼ਾਰੇ ਦੇ ਉੱਤੇ ਫਿਰ ਜਦੋਂ ਉਹ ਡਰਦਾ ਉਹ ਈਡੀ ਤੋਂ ਭੱਜ ਗਿਆ ਲੰਡਨ ਤੇ ਉਹਦਾ ਚਹੇਤਾ ਪੁੱਤਰ ਨਹੀਂ ਰਿਹਾ ਉਹਨਾਂ ਨੇ ਮੁੜ ਕੇ ਸੰਦੀਪ ਪਾਠਕ ਨੂੰ ਇੰਚਾਰਜ ਬਣਾਇਆ ਹੋਇਆ ਬੜੀ ਦੇਰ ਤੱਕ ਸੰਦੀਪ ਪਾਠਕ ਰਨਸ ਦਾ ਬੇਸਿਕ ਸ਼ੋ ਪੁਲਿਸ ਦੀਆਂ ਜਿੰਨੀਆਂ ਇੰਪੋਰਟੈਂਟ ਤਬਾਦਲੇ ਨੇ ਕਮਿਸ਼ਨਰ ਲੈਵਲ ਦੇ ਔਰ ਆਈਪੀਐਸ ਲੈਵਲ ਦੇ ਜ਼ਿਲ੍ਹਿਆਂ ਦੇ ਵਿੱਚ ਐਸਐਸਪੀ ਵਗੈਰਾ ਡੀਸੀ ਲਾਉਣੇ ਇਹ ਸਾਰੇ ਉੱਤੋਂ ਹੋ ਰਹੇ ਨੇ ਤੋਂ ਭਗਵੰਤ ਨਾਲ ਤਾਂ ਉਹ ਹੋ ਗਈ ਕਿ ਨਾਤੀ ਧੋਦੀ ਰਹ ਗਈ ਤੇ ਕੰਮ ਕਿਸੇ ਹੋਰ ਨੂੰ ਮਿਲ ਗਿਆ ਇਹ ਤਾਂ ਕੋਠੀ ਲਬਦਾ ਫਿਰਦਾ ਸੀਗਾ ਕਿਰਾਏ ਤੇ ਲੈਣ ਵਾਸ ਇਸ ਕਰਕੇ ਇਹਦੇ ਨਾਲ ਇਹਦੀ ਬੜੀ ਤੋਹੀਨ ਹੋਈ ਆ ਔਰ ਪਾਰਟੀ ਨੇ ਇਹਨੂੰ ਮੁਕੰਮਲ ਤੌਰ ਤੇ ਸਾਈਡਲਾਈਨ ਕਰਤਾ ਵਾ ਪਰ ਹੁਣ ਕਿਉਂਕਿ ਇਹ ਇਹਨਾਂ ਨੂੰ ਮਤਲਬ ਕੂਠੀਆਂ ਤੇ ਵੱਡੀਆਂ-ਵੱਡੀਆਂ ਗੱਡੀਆਂ ਤੇ ਜਹਾਜ਼ਾਂ ਚੜ੍ਹਨ ਦੀ ਆਦਤ ਪੈ ਗਈ ਹੈ ਇਹ ਕੁਝ ਉਹਨੂੰ ਕਹਿ ਨਹੀਂ ਸਕਣਗੇ ਇਹਨਾਂ ਵਿੱਚ ਹੁਣ ਇੰਨੀ ਹਿੰਮਤ ਨਹੀਂ ਕਿ ਉਹਨਾਂ ਨੂੰ ਟੋਕ ਸਕਣ ਔਰ ਮੈਂ ਸਮਝਦਾ ਵਾਂ ਕਿ ਇਹ ਇੱਕ ਕਿਸਮ ਦੀ ਪੰਜਾਬ ਦੇ ਚੀਫ ਮਿਨਿਸਟਰ ਜਿਹੜਾ ਪੰਜਾਬ ਦਾ ਇਲੈਕਟਿਡ ਚੀਫ ਮਿਨਿਸਟਰ ਉਹਦੀ ਬਹੁਤ ਵੱਡੀ ਬੇਇੱਜ਼ਤੀ ਹੋਈ ਆ ਔਰ ਉਹਨੂੰ ਇਸ ਗੱਲ ਦੇ ਉੱਤੇ ਆਪਣਾ ਪੱਖ ਜਿਹੜਾ ਲੋਕਾਂ 'ਚ ਰੱਖਣਾ ਚਾਹੀਦਾ ਨਾਲ ਮੈਂ ਇਹ ਵੀ ਕਹਿਣਾ ਚਾਹੁੰਦਾ ਤੇ ਹੁਣ ਭਗਵੰਤ ਮਾਨ ਨੂੰ ਦੱਸਣਾ ਚਾਹੀਦਾ ਵਾ ਕਿ ਤੇਰੇ ਤੋਂ ਐਨਐਸਏ ਭਾਈ ਅਮਰਪਾਲ ਸਿੰਘ ਉਹਨਾਂ ਤੇ ਕਿਉਂ ਲਗਵਾਈ ਗਈ ਆ ਕਿਸ ਨੇ ਲਗਵਾਈ ਜਾਂ ਕਿ ਇਹ ਹੋਮ ਮਿਨਿਸਟਰ ਅਮਿਤ ਸ਼ਾਹ ਦਾ ਉਪਦੇਸ਼ ਸੀਗਾ ਕੇਜਰੀਵਾਲ ਦਾ ਉਪਦੇਸ਼ ਸੀ ਸੰਦੀਪ ਪਾਠਕ ਦਾ ਉਪਦੇਸ਼ ਸੀਗਾ ਕਿਉਂਕਿ ਤੁਸੀਂ ਕਦੀ ਅਜੇ ਤੱਕ ਐਨਐਸਏ ਤੇ ਆਪਣੀ ਟਿੱਪਣੀ ਨਹੀਂ ਦਿੱਤੀ ਔਰ ਬਿਨਾ ਕਿਸੇ ਟਿੱਪਣੀ ਤੇ ਦਿੱਤੇ ਤੁਸੀਂ ਆ ਜਿਹੜੀ ਐਨਐਸਏ ਵਿੱਚ ਇੱਕ ਸਾਲ ਦਾ ਹੋਰ ਵਾਦਾ ਕੀਤਾ ਇਹ ਬਹੁਤ ਵੱਡਾ ਅਨਿਆਏ ਆ ਤੁਸੀਂ ਲੋਕਾਂ ਦੇ ਦਿੱਤੇ ਹੋਏ ਫਤਵੇ ਦਾ ਅਪਮਾਨ ਕਰ ਰਹੇ ਹੋ ਆਪ ਤਾਂ ਤੁਸੀਂ ਬੁਰੀ ਤਰ੍ਹਾਂ ਹਾਰੇ ਹਾਰੇ ਹੋ ਕੁਸੀਂ ਜਿਹੜੇ ਲੋਕੀ ਜਿੱਤੇ ਨੇ ਉਹਨਾਂ ਦਾ ਫਤਵੇ ਦਾ ਪਾਲਨ ਕਰ ਰਹੇ ਹੋ 2 ਲੱਖ ਵੋਟ ਤੇ ਅੰਮ੍ਰਿਤਪਾਲ ਜਿੱਤਿਆ ਐਮਪੀ ਬਣਿਆ ਵਾ ਉਸ ਨੂੰ ਪਾਰਲੀਮੈਂਟ ਵਿੱਚ ਜਾਣ ਦੇਣਾ ਚਾਹੀਦਾ ਉਹਨੂੰ ਆਪਣੇ ਇਲਾਕੇ ਖਦੂਰ ਸਾਹਿਬ ਦੀ ਗੱਲ ਕਰਨ ਦੇਣੀ ਚਾਹੀਦੀ ਆ ਔਰ ਇਹ ਦੱਸਣ ਜ਼ਰੂਰ ਕਿ ਐਨਐਸਏ ਲਾਉਣ ਦਾ ਕੌਣ ਜ਼ਿੰਮੇਵਾਰ ਸੀ ਕਿ ਵੈਦਰ ਇਟ ਵਾਸ ਅ ਹੋਮ ਮਿਨਿਸਟਰ ਆਫ ਇੰਡੀਆ ਸੰਦੀਪ ਪਾਟਕ ਕੇਜਰੀਵਾਲ ਦੀ ਤਿਕੜੀ ਸੀ ਕਿ ਰਾਗਵ ਚੱਡੇ ਦੀ ਕਿ ਭਗਵੰਤ ਮਾਨ ਨੇ ਆਪ ਲਈ ਸੀ ਕਿਉਂਕਿ ਇਸ ਗੱਲ ਦਾ ਲੋਕਾਂ ਨੂੰ ਬਹੁਤ ਭਾਰੀ ਗਿਲਾਵਾ ਕਿ ਸਾਡਾ ਪੰਜਾਬ ਦਾ ਚੀਫ ਮਿਨਿਸਟਰ ਹੋਵੇ ਸਿਰ ਤੇ ਪੱਗ ਬੰਨਦਾ ਹੋਵੇ ਆਪਣੇ ਆਪ ਨੂੰ ਸਿੱਖ ਕਹਿੰਦਾ ਹੋ ਬੇਬੁਨਿਆਦ ਇਲਜ਼ਾਮਾਂ ਦੇ ਵਿੱਚ ਹਜ਼ਾਰਾਂ ਕਿਲੋਮੀਟਰ ਦੂਰ ਲੈ ਜੇ ਕੀ ਗੱਲ ਪੰਜਾਬ ਦੀ ਜੇਲ੍ਹਾਂ ਜਿੱਥੇ ਰੱਖਿਆ ਜਾ ਸਕਦਾ ਕੀ ਗੱਲ ਪੰਜਾਬ ਪੁਲਿਸ ਨੂੰ ਟਰਾਈ ਨਹੀਂ ਕਰ ਸਕਦੀ ਕਿ ਪੰਜਾਬ ਦੀਆਂ ਕੋਰਟਸ ਇਨਕੰਪੀਟੈਂਟ ਨੇ ਟੂ ਟਰਾਈ ਫਾਰ ਐਨੀ ਕ੍ਰਾਈਮ ਇਸ ਕਰਕੇ ਭਗਵੰਤ ਮਾਨ ਦੀ ਜਿਹੜੀ ਇਸ ਵਕਤ ਕਾਰਜਸ਼ੈਲੀ ਆ ਉਹ ਇੱਕ ਕਿਸਮ ਦਾ ਡਿਫੰਕਟ ਚੀਫ ਮਿਨਿਸਟਰ ਹੈ ਔਰ ਆਈ ਵਿਲ ਨਾਟ ਬੀ ਸਰਪ੍ਰਾਈਜ਼ਡ ਜੇ ਆਉਣ ਵਾਲੇ ਦਿਨਾਂ ਚ ਇਹਨੂੰ ਰਿਪਲੇਸ ਕਰਕੇ ਕਿਸੇ ਹੋਰ ਆਪਣੇ ਚਿਹਤੇ ਨੂੰ ਕੇਜਰੀਵਾਲ ਜਿਹੜਾ ਇੱਥੇ ਉਹਦੀ ਸਥਾਪਨਾ ਕਰ ਦੇ